ਆ ਉਹੀ ਕਣਕ ਆ ਜੀ ਜਿੱਥੇ ਆਪਾਂ ਮੀਂਹ ਦੇ ਨਾਲ ਕਰੰਡ ਹੋ ਗਈ ਸੀ ਤੇ ਕੁਛ ਆਪਾਂ ਜਿਹੜਾ ਡਰਿੱਲ ਦੇ ਨਾਲ ਕਰੰਡ ਭੰਨੀ ਸੀ ਤੇ ਕੁਛ ਆਪਾਂ ਰੂਟਾਵੇਟਰ ਦੇ ਨਾਲ। ਇੱਥੋਂ ਅੱਗੇ ਜਿਹੜਾ ਸੀ ਆਪਾਂ ਰੂਟਾਵੇਟਰ ਮਾਰਿਆ ਸੀ ਤੇ ਇੱਥੋਂ ਪਿੱਛੇ ਜਿਹੜੀ ਸੀ ਉਹ ਆਪਾਂ ਡਰਿੱਲ ਜਿਹੜੀ ਸੀ ਉਹ ਫੇਰ ਦਿੱਤੀ ਸੀ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਵਾ ਦੋਵਾਂ ਚੀਜ਼ਾਂ ਦਾ ਹੀ। ਇਹ ਨਹੀਂ ਆਪਾਂ ਕਹਿ ਸਕਦੇ ਕਿ ਰੂਟਾਵੇਟਰ ਦਾ ਜ਼ਿਆਦਾ ਵਧੀਆ ਜਾਂ ਦੂਜਾ ਜ਼ਿਆਦਾ ਵਧੀਆ। ਆਹ ਜਿਹੜੇ ਜਿੰਨੇ ਵੀ ਸਿਆੜ ਸੀ, ਇਹ ਆਪਾਂ ਡਰਿੱਲ ਦੇ ਨਾਲ ਕਰੰਡ ਭੰਨੀ ਸੀ ਤੇ ਇਹ ਤੋਂ ਅੱਗੇ ਜਿਹੜੇ ਆ ਰੂਟਾਵੇਟਰ ਦੇ ਆ। ਤੇ ਸਾਰੀ ਕਣਕ ਜਿਹੜੀ ਹੈ ਨਾ ਉਹ ਪੂਰੀ ਵਧੀਆ ਕਣਕ, ਪੂਰਾ ਖੱਤਾ ਭਰ ਗਿਆ ਵਾ, ਕਿਤੇ ਵੀ ਕੋਈ ਡੌਗ ਨਹੀਂ ਰਹਿ ਗਿਆ। ਬਹੁਤ ਹੀ ਵਧੀਆ ਜਿਹੜਾ ਵਾ ਉਹ ਰਿਜ਼ਲਟ ਮਿਲਿਆ ਦੋਨਾਂ ਚੀਜ਼ਾਂ ਦਾ ਹੀ। ਤੇ ਮਤਲਬ ਰੂਟਾਵੇਟਰ ਵਾਲਾ ਵੀ ਬਹੁਤ ਵਧੀਆ ਵਾ ਤੇ ਜਿਹੜੀ ਆਪਾਂ ਡਰਿੱਲ ਫੇਰੀ ਸੀ ਉਹਦਾ ਵੀ ਬਹੁਤ ਵਧੀਆ ਵਾ। ਸਾਰੇ ਹੀ ਪੂਰੀ ਵਧੀਆ ਕਣਕ, ਵਾਹਿਗੁਰੂ ਨੇ ਕਿਰਪਾ ਕੀਤੀ, ਵਧੀਆ ਉੱਗੀ ਆ। ਪਹਿਲਾਂ ਲੱਗਦਾ ਸੀ ਜਿੱਡਾ ਜਿੱਡਾ ਮੋਟਾ ਸਿੱਕਰ ਸੀ, ਐਡਾ ਐਡਾ ਮੋਟਾ ਸਿੱਕਰ ਸੀ ਵੀ ਇਹ ਡਰਿੱਲ ਦੇ ਨਾਲ ਭੰਨਿਆ ਗਿਆ ਸੀ। ਇਹਨਾਂ ਕਿ ਚਲੋ ਰੂਟਾਵੇਟਰ ਨੇ ਬਰੀਕ ਕਰ ਦਿੱਤਾ ਸੀ ਤੇ ਸਾਰਾ ਜਿਹੜਾ ਵਾ ਵਧੀਆ ਰਿਜ਼ਲਟ ਇਹ ਚੀਜ਼ ਦਾ ਮਿਲਿਆ ਸੀ। ਮੈਂ ਕਿਹਾ ਚਲੋ ਸਾਂਝਾ ਕਰੀਏ। ਆਪਾਂ ਉਸ ਦਿਨ ਵੀਡੀਓ ਪਾਈ ਸੀ ਤੇ ਮਤਲਬ ਰੂਟਾਵੇਟਰ ਫੇਰਦਿਆਂ ਕਰੰਟ ਭੰਨਦਿਆਂ ਵੀ, ਤੇ ਅੱਜ ਆਪਾਂ ਜਿਹੜਾ ਵਾ ਉਹ ਆਪਣਾ ਤਜਰਬਾ ਸਾਂਝਾ ਕਰਨਾ ਚਾਹੀਦਾ ਤੇ ਉਹ ਆਪਾਂ ਜਿਹੜਾ ਸੀ ਹੁਣ ਇਸੇ ਕਰਕੇ ਅੱਜ ਵੀਡੀਓ ਜਿਹੜੀ ਆ ਉਹ ਇਹ ਪਾਉਣ ਲੱਗੇ ਆ ਕਿ ਵੀ ਯਾਰ ਵਧੀਆ ਰਿਜ਼ਲਟ ਮਿਲਿਆ ਇਹ ਚੀਜ਼ ਦਾ। ਗਾਂਹ ਵਾਸਤੇ ਜੇ ਕਰੰਡ ਹੋਈ ਹੋਵੇ, ਰੂਟਾਵੇਟਰ ਵੀ ਫੇਰ ਸਕਦੇ ਆ, ਡਰਿੱਲ ਵੀ ਫੇਰ ਸਕਦੇ ਆ। ਦੋਨੇ ਦੋਨੇ ਚੀਜ਼ਾਂ ਵਧੀਆ ਚੀਜ਼ਾਂ ਵਾ। ਕਰੰਡ ਭੰਨ ਇਹ ਇੱਥੋਂ ਇੰਨਾ ਕੁ ਥਾਂ ਵੀ ਰਹਿ ਗਿਆ ਸੀ ਜਿੱਥੇ ਡਰਿੱਲ ਚੁੱਕ ਕੇ ਲਾਈ, ਇੱਥੇ ਕਿਤੇ ਵੀੜਾ ਅੜ ਗਿਆ ਸੀ, ਉੱਥੇ ਜਿਹੜਾ ਘੱਟ ਉੱਗੀ ਆ ਕਣਕ ਤੇ ਬਾਕੀ ਉੱਧਰ ਸਭ ਬਾਕੀ ਸਾਰੇ ਪੂਰੀ ਕਣਕ ਉੱਗੀ ਆ। ਸਿਰਫ ਵਿੱਚੋਂ ਜਿੱਥੇ ਵੀ ਕਿਤੇ ਡਰਿੱਲ ਘੱਟ ਲੱਗੀ ਆ ਉੱਥੇ ਉੱਗਿਆ ਉੱਗੀ ਹੈ ਆ ਕਣਕ, ਪਰ ਘੱਟ ਉੱਗੀ ਆ। ਤੇ ਇਹ ਇੱਕ ਫਾਇਦਾ ਹੋਇਆ ਆਪਾਂ ਜਿਹੜਾ ਡਰਿੱਲ ਫੇਰੀ ਜਾਂ ਰੂਟਾਵੇਟਰ ਫੇਰਨ ਦੇ ਨਾਲ ਪੂਰੇ ਸਿਆੜ ਜਿਹੜੇ ਭਰ ਗਏ, ਖੱਤਾ ਪੂਰਾ ਭਰ ਗਿਆ।